ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ।
ਪਰ ਪਾਉਣਾ ਫਿਰ ਪਾਉਣਾ।
ਆਸ ਕਰਦੀ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ।
ਜੱਸੀ ਨੂੰ ਆਖਿਆ ਮੈਂ ਕਿਹਾ ਟਾਈਮ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰਹਿ ਗਿਆ।
ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਵੀਡੀਓ ਭੈਣ ਭਰਾ ਦੇਖ ਲੈਂਦੇ ਆ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ ਆ, ਤੇ ਸਾਨੂੰ ਇਹ ਪਤਾ ਚੱਲ ਜਾਂਦਾ। ਤੁਸੀਂ ਪਲੀਜ਼ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਤੇ ਅੱਜ ਇੰਨੇ ਕੱਪੜੇ ਧੋਤੇ ਤੇ ਹਾਂ ਇੰਨੇ ਕੱਪੜੇ ਹਜੇ ਹੋਰ ਇਕੱਠੇ ਹੋ ਗਏ। ਬੇਬੇ ਕਹਿੰਦੀ ਸੀ ਕਿ ਅੱਜ ਨਹੀਂ, ਕੱਲ੍ਹ ਨਹੀਂ ਕੱਪੜੇ ਧੋਪਣੇ, ਅੱਜ ਬਹੁਤ ਧੋਤੇ ਆ। ਤੇ ਇੰਨਾ ਨਹੀਂ ਪਤਾ ਇੱਧਰ ਜਿਹੜੇ ਅੱਜ ਲਾਏ ਆ ਉਹ ਸਾਰੇ ਫਿਰ ਇਕੱਠੇ ਹੋ ਗਏ। ਤੇ ਕੱਪੜੇ ਜੇ ਇੰਨੇ ਧੋਤੇ, ਮੈਨੂੰ ਤਾਂ ਲੱਗਦਾ ਸੀ ਕਿ ਅੱਜ ਮੈਂ ਧੋਬੀ ਘਾਟ ਖੋਲ੍ਹ ਲਿਆ। ਤੇ ਲੱਗਾ ਜਿੱਦਾਂ ਕਿ ਮੈਂ ਵਿਆਹ 'ਚੋਂ ਆਈ ਹੁੰਦੀ ਆ ਤੇ ਆ ਕੇ ਕੱਪੜੇ ਨਹੀਂ ਧੋਈਦੇ, ਇਸੇ ਹਿਸਾਬ ਨਾਲ ਮੈਨੂੰ ਲੱਗਾ, ਕਿਉਂਕਿ ਦੋ ਕੁ ਦਿਨ ਧੁੱਪ ਨਹੀਂ ਲੱਗੀ ਤੇ ਕੱਪੜੇ ਨਹੀਂ ਧੋਤੇ। ਔਰ ਵੈਸੇ ਵੀ ਹੁਣ ਥੋੜ੍ਹਾ ਜਿਹਾ ਠੰਡਾ ਮੌਸਮ ਆ ਤੇ ਮੈਂ ਹੱਥ ਨਾਲ ਵੀ ਇੱਕ ਅੱਧਾ ਜਿਹੜਾ ਕੱਪੜਾ ਨਹੀਂ ਧੋਨੀ ਆ, ਕਿਉਂਕਿ ਸੁੱਕਦੇ ਵੀ ਨਹੀਂ ਆ। ਹੁੰਦਾ ਕਿ ਇੱਕੇ ਵਾਰ ਮਸ਼ੀਨ 'ਚ ਧੋਵਾਂਗੇ, ਨਾਲੇ ਸੁਕਾ ਵੀ ਲਵਾਂਗੇ। ਉਹ ਪਾਣੀ ਜਿਹਾ ਚੋਂਦਾ ਜਿਹੜਾ ਵਾ ਨਾ, ਠੰਡ 'ਚ ਨਹੀਂ ਚੰਗਾ ਲੱਗਦਾ, ਗਰਮੀਆਂ 'ਚ ਤੇ ਝੱਟ ਸੁੱਕ ਜਾਂਦੇ ਆ। ਤੇ ਇੱਧਰ ਸਾਰੇ ਕੱਪੜੇ ਲਾਹ ਲਾਹ ਕੇ ਲਾਹ ਲਾਹ ਕੇ ਰੱਖੇ ਸੀ। ਅੱਜ ਤੇ ਮੈਨੂੰ ਲੱਗਦਾ ਸੀ ਨਾ ਮੇਰਾ ਕੱਪੜੇ ਡੇ ਸੀ, ਕਿਉਂਕਿ ਇੱਕ ਤੇ ਮੈਂ ਇੰਨੇ ਕੱਪੜੇ ਧੋਤੇ, ਉੱਤੋਂ ਦੀ ਮੈਂ ਜਿਹੜੇ ਲਾਹ ਲਾਹ ਕੇ ਨਾ ਰੱਖੇ ਉਹ ਜੋੜ ਜੋੜ ਕੇ ਸਭ ਦੇ ਵੱਖਰੇ ਵੱਖਰੇ ਕਰਕੇ ਸਭ ਦੀਆਂ ਅਲਮਾਰੀਆਂ ਦੇ ਵਿੱਚ ਵੱਖੋ ਵੱਖ ਰੱਖ ਕੇ ਆਈ, ਕਿਉਂਕਿ ਕੱਪੜਿਆਂ ਨੇ ਇੰਨਾ ਖਲਾਰ ਪਾਇਆ ਪਿਆ ਸੀ। ਦੋ ਤਿੰਨ ਟੇਬਲ ਕੱਪੜਿਆਂ ਨੇ ਭਰੇ। ਤੇ ਆਹ ਜਿਹੜੇ ਹੁਣ ਧੋਤੇ ਆ, ਇਹ ਹੁਣ ਜੋੜਨੇ ਆ। ਹੁਣ ਇਹਦੇ ਲਈ ਵੇਖੋ ਨਾ ਘੰਟਾ ਡੇਢ ਘੰਟਾ ਲੱਗ ਜਾਣਾ। ਧੋਣੇ ਸੌਖੇ ਆ, ਬਾਅਦ 'ਚ ਸਾਂਭਾ ਸਾਂਭੀ ਕਰਨੀ ਜਿਹੜੀ ਨਾ ਉਹ ਜ਼ਿਆਦਾ ਔਖੀ। ਧੋਣੇ ਤੇ ਬਲੋ ਚਲੋ ਇੱਕ ਘੰਟਾ ਦੋ ਲੱਗਦੇ ਧੋ ਲਈਦੇ, ਮੁੜ ਕੇ ਜਿਹੜੇ ਜਗ੍ਹਾ ਜਗ੍ਹਾ ਜੋੜ ਜੋੜ ਕੇ ਰੱਖਣੇ ਨਾ ਉਹ ਸਭ ਤੋਂ ਔਖੇ ਆ। ਇੱਧਰ ਤਿੰਨ ਚਾਰ ਚਾਦਰਾਂ ਵੀ ਲੱਥ ਗਈਆਂ ਤੇ ਓਨੇ ਕੁ ਫੇਰ ਹੋ ਗਏ ਆ। ਮੈਨੂੰ ਲੱਗਦਾ ਸੀ ਕਿ ਕੱਲ੍ਹ ਨਹੀਂ ਧੋਣੇ ਪੈਣੇ, ਪਰ ਓਨੇ ਫੇਰ ਹੋ ਗਏ ਆ, ਕਿਉਂਕਿ ਦੋ ਤਿੰਨ ਦਿਨ ਨਹੀਂ ਧੋਤੇ ਨਾ ਤੇ ਬੜੇ ਕੱਪੜੇ ਹੋ ਗਏ ਸੀ। ਤੇ ਨਾਲੇ ਅੱਜ ਧੁੱਪ ਵੀ ਚੰਗੀ ਲੱਗੀ, ਦੋ ਤਿੰਨ ਦਿਨ ਧੁੱਪ ਵੀ ਨਹੀਂ ਚੰਗੀ ਤਰ੍ਹਾਂ ਲੱਗੀ। ਹੁਣ ਕੱਲ੍ਹ ਨੂੰ ਵੀ ਬਹੁਤ ਕੱਪੜੇ ਹੋ ਜਾਣੇ। ਹਜੇ ਤੇ ਅੱਜ ਜਿੰਨੇ ਲਾਹ ਲਾਹ ਕੇ ਰੱਖਤੇ, ਉਸ ਤੋਂ ਇਲਾਵਾ ਕੱਲ੍ਹ ਤੌਲੀਏ ਤੂਲੀਏ ਸਾਰੇ ਹੋ ਜਾਣੇ ਆ। ਫਿਰ ਪਰਸੋਂ ਵੀ ਕਿਉਂਕਿ ਨਗਰ ਕੀਰਤਨ ਆ ਤੇ ਪਰਸੋਂ ਵੀ ਧੁੱਪਣੇ ਨਹੀਂ ਗੇ, ਇਸ ਕਰਕੇ ਕੱਲ੍ਹ ਹੀ ਧੋਣੇ ਪੈਣੇ ਆ। ਇੱਧਰ ਪਹਿਲਾਂ ਮੈਂ ਸਾਰੀ ਛੱਤ 'ਤੇ ਝਾੜੂ ਮਾਰਿਆ, ਚੌਂਕੀ ਚਾਂਕੀ ਸਾਰੀ ਪਾਣੀ ਨਾਲ ਧੋਤੀ, ਮੰਜਾ ਧੋਤਾ। ਪਈਆਂ ਪਈਆਂ ਚੀਜ਼ਾਂ 'ਚ ਵੀ ਮਿੱਟੀ ਪੈ ਜਾਂਦੀ। ਇੱਧਰ ਤੇ ਖੜੇ ਟੈਂਕੀਆਂ 'ਤੇ ਇੰਨੀ ਮਿੱਟੀ ਪਈ ਆ ਨਾ ਕਿ ਜੇ ਥੋੜ੍ਹਾ ਜਿਹਾ ਚਲੋ ਮੀਂਹ ਮਾਂਹ ਆ ਜਾਏ ਤੇ ਉਹਦੇ ਨਾਲ ਚਲੋ ਛੱਤਾਂ ਵੀ ਸਾਫ਼ ਹੋ ਜਾਂਦੀਆਂ, ਟੈਂਕੀਆਂ ਵੀ ਸਾਫ਼ ਹੋ ਜਾਂਦੀਆਂ। ਹੁਣ ਹਰ ਜਗ੍ਹਾ 'ਤੇ ਪਾਣੀ ਮਾਰ ਮਾਰ ਕੇ ਨਹੀਂ ਨਾ ਧੋਤਾ ਜਾਂਦਾ ਕਿ ਹਰ ਹਰ ਜਗ੍ਹਾ ਪਾਣੀ ਪਾ ਪਾ ਕੇ ਬੰਦਾ ਧੋਈ ਜਾਊਗਾ। ਬਹੁਤ ਮਿੱਟੀ ਲੱਗ, ਇੱਦਾਂ ਵੇਖੋ ਤਾਂ ਪਤਾ ਲੱਗਦਾ ਕਿ ਕਿੰਨੀ ਮਿੱਟੀ ਉੱਡ ਉੱਡ ਕੇ ਆਉਂਦੀ ਆ। ਤੇ ਦੁਪਹਿਰ ਦੇ ਜਿੰਨੇ ਵੀ ਕੰਮ ਸੀ ਰੋਟੀ ਪਾਣੀ ਦਾ ਖਤਮ ਕਰਕੇ ਇੱਥੇ ਟਾਈਮ ਸਾਢੇ ਚਾਰ ਦਾ ਹੋ ਗਿਆ ਸੀ, ਪੌਣੇ ਪੰਜ ਦਾ, ਸੂਰਜ ਵੀ ਛਿਪਣ ਹੀ ਦਿਆ ਸੀ। ਤੇ ਹੁਣ ਕੱਪੜੇ ਧੋ ਧੁੱਪੇ ਜਿਹੜੇ ਸੁੱਕ ਗਏ ਉਹ ਲਾਹ ਲਏ ਆ। ਜਿਹੜੇ ਮਾੜੇ ਮਾੜੇ ਜਿਹੇ ਵਿੱਚੋਂ ਹੱਡ ਹੱਡ ਜਿਹਾ ਜਿਨ੍ਹਾਂ ਦਾ ਗਿੱਲਾ ਵਾ ਨਾ, ਉਹ ਵਾਲੇ ਫਿਰ ਤਾਰ 'ਤੇ ਪਾ ਦਿੰਦੇ, ਹਵਾ ਲੱਗ ਜੂਗੀ ਸ਼ਾਮਾਂ ਨੂੰ। ਫਿਰ ਰਾਤ ਨੂੰ ਲਾਹ ਕੇ ਲੈ ਜਾਵਾਂਗੇ ਸੱਤ ਅੱਠ ਵਜੇ, ਜਦੋਂ ਥੋੜ੍ਹੀ ਜਿਹੀ ਹਵਾ ਲੱਗੂਗੀ ਤਾਂ ਅੱਠ ਜਾਣਗੇ, ਫਿਰ ਬਰਾਂਡੇ 'ਚ ਪਾ ਦਾਂਗੇ ਅੰਦਰ ਜਾ ਕੇ। ਅਤੇ ਬਹੁਤ ਕੱਪੜੇ ਧੋਤੇ ਪਈ ਅੱਜ ਤਾਂ ਮੈਨੂੰ ਲੱਗਦਾ ਨਾ, ਮੈਂ ਇਸ ਮੈਂ ਵੈਸੇ ਵੀ ਕੱਪੜੇ ਥੋੜ੍ਹੇ ਲੇਟ ਹੀ ਧੋਤੇ ਧੋਣੇ ਸ਼ੁਰੂ ਕੀਤੇ ਸੀ, ਕਿਉਂਕਿ ਮੈਂ ਗਿਆਰਾਂ ਕੁ ਵਜੇ ਸ਼ੁਰੂ ਕਰਦੀ। ਠੰਡ ਦਾ ਬਹੁਤ ਜ਼ਿਆਦਾ ਵਾ ਠੰਡ, ਅਤੇ ਇੱਕ ਦੋ ਵਾਰ ਮੈਨੂੰ ਠੰਡ ਲੱਗ ਗਈ ਅਤੇ ਫਿਰ ਮੈਨੂੰ ਉਹਦੇ ਨਾਲ ਕਫ ਹੋ ਜਾਂਦੀ ਸੀ, ਬਹੁਤ ਜ਼ਿਆਦਾ ਕਫ, ਦੋ ਤਿੰਨ ਮਹੀਨੇ ਨਹੀਂ ਹਟਦੀ। ਇਸ ਕਰਕੇ ਮੈਂ ਉਦੋਂ ਦੀ ਨਾ ਹੁਣ ਬੜੀ ਲੇਟ ਨਾਲ ਕੰਮ ਜਿਹੜਾ ਗਿਆਰਾਂ ਕੁ ਵਜੇ ਸ਼ੁਰੂ ਕਰਦੀ। ਬੇਬੇ ਇੱਧਰ ਸੌਂ ਕੇ ਉੱਠ ਲਏ। ਬੇਬੇ ਕਹਿੰਦੇ ਕਹਿੰਦੇ ਮੈਨੂੰ ਉਠਾਇਆ ਕਿਉਂ ਨਹੀਂ? ਮੈਂ ਉਠਾ ਕੇ ਕੀ ਕਰਾਉਣਾ ਸੀ, ਅਤੇ ਨਾਲੇ ਬੇਬੇ ਨੂੰ ਉਹਨੇ ਆਪਣਾ ਕੰਮ ਕਰਾਉਣਾ। ਬੇਬੇ ਕਹਿੰਦੀ, ਮੈਂ ਕਿਹਾ ਚੰਗਾ ਸਗੋਂ ਸੁੱਤੇ ਆ ਅਤੇ ਮੈਂ ਵੀ ਥੋੜ੍ਹਾ ਬਚੀ ਹੋਈ ਹਾਂ, ਹੈ ਨਾ। ਫਿਰ ਪੀਤੀ ਚਾਹ ਬਣਾ ਕੇ, ਚਾਹ ਪੀਤੀ। ਅਤੇ ਜਿਸ ਤਰ੍ਹਾਂ ਸਾਰੇ ਭੈਣ ਭਰਾਵਾਂ ਨੂੰ, ਇਸ ਚੈਨਲ ਵਾਲਿਆਂ ਨੂੰ ਸ਼ਾਇਦ ਨਹੀਂ ਪਤਾ ਵਾ ਕਿ ਸਾਡੇ ਮਾਝੇ ਵਾਲੇ ਵਲੋਗ 'ਤੇ ਹੰਡਰਡ ਕੇ ਯਾਨੀ ਕਿ ਇੱਕ ਲੱਖ ਸਬਸਕ੍ਰਾਈਬਰ ਪੂਰੇ ਹੋ ਗਏ ਸੀ ਅਠਾਈ ਤਰੀਕ ਨੂੰ, ਅਠਾਈ ਦਸੰਬਰ ਨੂੰ। ਅਤੇ ਉਦੋਂ ਸ਼ਹੀਦੀ ਦਿਹਾੜੇ ਚੱਲਣ ਦੇ ਸੀ, ਇਸ ਕਰਕੇ ਅਸੀਂ ਕੁਛ ਵੀ ਮਤਲਬ ਸੈਲੀਬ੍ਰੇਟ ਨਹੀਂ ਕੀਤਾ। ਅਤੇ ਬੱਚਿਆਂ ਨੇ ਕਿਹਾ ਕਿ ਮੰਮੀ ਕੇਕ ਕੱਟਣਾ ਵਾ, ਕੇਕ ਕੱਟੋ। ਮੈਂ ਕਿਹਾ ਕੱਟਾਂਗੇ, ਕੋਈ ਗੱਲ ਨਹੀਂ। ਫਿਰ ਨਵਾਂ ਸਾਲ ਆ ਗਿਆ। ਨਵੇਂ ਸਾਲ 'ਚ ਤੁਹਾਨੂੰ ਪਤਾ ਵਾ ਕਿ ਬੇਕਰੀਆਂ 'ਤੇ ਜਿਹੜੇ ਕੇਕ ਬਣਦੇ ਆ ਉਹ ਬਹੁਤ ਜ਼ਿਆਦਾ ਕੁਆਂਟਿਟੀ 'ਚ ਬਣਦੇ ਆ, ਇਸ ਕਰਕੇ ਉਹਨਾਂ ਦੇ ਵਿੱਚ ਚੰਗੀ ਮਤਲਬ ਚੰਗਾ ਚੀਜ਼ ਚੰਗੀ ਦਾ ਕੋਈ ਉਮੀਦ ਨਹੀਂ ਬੰਦਾ ਕਰ ਸਕਦਾ। ਮੈਂ ਕਿਹਾ ਥੋੜ੍ਹਾ ਜਿਹਾ ਰੁਕ ਜਾਓ, ਪਹਿਲਾਂ ਥੋੜ੍ਹਾ ਜਿਹਾ ਇਹ ਕੰਮ ਖਤਮ ਹੋ ਲੈਣ ਦਿਓ, ਫਿਰ ਆਪਾਂ ਕੇਕ ਲਿਆਵਾਂਗੇ। ਮੈਂ ਅਕਸਰ ਹੀ ਦਿਨ ਦਿਹਾੜ 'ਚ ਕਦੀ ਵੀ ਦੁਕਾਨ ਤੋਂ ਮਠਿਆਈ ਨਹੀਂ ਲਿਆਉਂਦੀ, ਕਿਉਂਕਿ ਜਦੋਂ ਤੁਸੀਂ ਕੋਈ ਪਰਬ ਤਿਉਹਾਰ ਦਿਨ ਦਿਹਾੜ ਹੁੰਦਾ ਨਾ, ਉਦੋਂ ਹੀ ਮਿਲਾਵਟ ਸਭ ਤੋਂ ਜ਼ਿਆਦਾ ਹੁੰਦੀ ਆ। ਅੱਗੋਂ ਪਿੱਛੋਂ ਲਿਆਓ ਤਾਂ ਮਿਲਾਵਟ ਤੁਹਾਨੂੰ ਘੱਟ ਮਿਲੂਗੀ। ਬਹੁਤੀਆਂ ਚੀਜ਼ਾਂ ਤਾਂ ਆਪਾਂ ਘਰੇ ਹੀ ਬਣਾ ਲੈਂਦੇ ਹਾਂ, ਆਪਾਂ ਲਿਆਂਦੀਆਂ ਨਹੀਂ ਆ, ਪਰ ਜੇ ਐਮਰਜੈਂਸੀ ਤੁਹਾਨੂੰ ਲਿਆਉਣੀ ਵੀ ਪਵੇ ਤਾਂ ਦਿਨ ਦਿਹਾੜ 'ਚ ਤਾਂ ਕਦੀ ਵੀ ਨਾ ਲਿਆਓ, ਅੱਗੋਂ ਪਿੱਛੋਂ ਲੈ ਕੇ ਖਾ ਲਓ ਜੇ ਖਾਣੀ ਆ ਤਾਂ, ਨਹੀਂ ਤਾਂ ਘਰ ਸਭ ਤੋਂ ਵਧੀਆ ਚੀਜ਼ਾਂ ਬਣਦੀਆਂ। ਇੱਧਰ ਨਵਦੀਪ ਕਹਿੰਦੀ ਮੰਮੀ ਵੇਖੋ ਨਾ ਪੀਜ਼ਾ ਲੈ ਦਿਓ। ਮੈਂ ਕਿਹਾ ਪੀਜ਼ਾ ਪੀਜ਼ਾ ਘਰੇ ਬਣਾ ਲਾਂਗੇ, ਕੋਈ ਗੱਲ ਨਹੀਂ, ਹੈ ਨਾ। ਅਤੇ ਇੱਧਰ ਆਪਾਂ ਕੇਕ ਲੈ ਲਿਆ, ਹੋਰ ਬਨ ਵਗੈਰਾ ਲੈ ਲਏ, ਹੋਰ ਜਲੇਬੀਆਂ ਲਈਆਂ ਨਾਲ। ਨਵਦੀਪ ਕਹਿੰਦੀ ਤੁਸੀਂ ਤਾਂ ਦੋਵੇਂ।
ਹੈਲੋ, ਸਤਿ ਸ੍ਰੀ ਅਕਾਲ ਜੀ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਮਾਝੇ ਵਾਲੇ ਬਲੌਗ ਤੇ ਜਿਹੜੇ ਹੰਡਰਡ ਕੇ ਸਬਸਕ੍ਰਾਈਬਰ ਪੂਰੇ ਹੋ ਗਏ ਆ ਤੇ ਬਹੁਤ ਖੁਸ਼ੀ ਆ। ਸੋ ਤੁਹਾਡਾ ਬਹੁਤ ਬਹੁਤ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ। ਇਸ ਤਰ੍ਹਾਂ ਹੀ ਸਾਨੂੰ ਅੱਗੇ ਵੀ ਸਪੋਰਟ ਕਰਦੇ ਰਹੋ। ਤੇ ਅਸੀਂ ਲੱਗੇ ਆ ਕੇਕ ਕੱਟਣ। ਆਜੋ ਜਿਹੜੇ ਭੈਣ ਭਰਾਵਾਂ ਨੇ ਕੇਕ ਖਾਣਾ ਵਾ ਤੇ ਆਜੋ, ਸੋ ਕੱਟੀਏ ਆਪਾਂ ਕੇਕ ਤੇ ਬੱਚਿਆਂ ਨੂੰ ਕਰੀਏ ਖੁਸ਼ ਤੇ ਨਾਲੇ ਆਪ ਵੀ ਖਾਵਾਂਗੇ।
ਤੁਹਾਨੂੰ ਖੜੇ ਬਿਠਾਵਾਂਗੇ।
ਤਾੜੀਆਂ ਤੇ ਮਾਰ ਦੋ ਕਿਉਂ ਮੈਂ ਮਾਰ ਦਵਾਂ।
ਵਧੀਆ ਨਹੀਂ ਤੂੰ ਵਾਲੀ ਆ
ਜਾ।
चल ठीक है बस।
ਆ ਜਾਓ, ਕੋਈ ਵੀ ਆ ਜਾਓ।
ਜਾ ਨਾ ਤੂੰ ਜਾ ਬਾਬਾ ਚਟਕੀ।
ਹੂੰ, ਵੈਰੀ ਟੇਸਟੀ।
ਅ, ਜਾ ਵੰਸ਼ੂ, ਤੂੰ ਜਾ।
ਮੇਰਾ ਹੋ ਗਿਆ।
ਜਾ ਲੱਭੂ, ਤੂੰ ਵੀ ਜਾਵੀਂ।
ਸ਼ੁਮਾ ਜਾ।
ਜਾ ਜਾ।
ਜਾ।
ਕੋਈ ਵੀ ਆ ਜਾਓ।
ਅਰੇ ਜਾਓ ਯਾਰ, ਤੁਸੀਂ ਦੋਵੇਂ ਜਾਣੇ ਇਹ ਸਭ ਨਹੀਂ ਕਰੋ।
ਮੈਂ ਤੇ ਖਾ ਲਿਆ।
ਮੰਮੀ ਨੂੰ ਖਵਾ ਦੇ।
ਹਾਂ, ਮੈਂ ਖਵਾਣਾ, ਰੁਕੋ ਨਾ।
ਜਾ ਲੱਭੂ।
ਚੱਲ ਮੈਂ ਦਵਾਂ ਤੈਨੂੰ, ਹੁਣ ਕੱਟ ਕੇ ਦਵਾਂ।
ਜਾ।
ਲੱਭੂ। ਹੁਣ ਮੰਮੀ ਤੁਹਾਨੂੰ ਖਵਾਉਣ ਦੀ ਵਾਰੀ, ਇੱਧਰ ਦੋ। ਮੈਂ ਮੈਂ ਖਵਾ ਮੈਂ ਖਵਾਉਂਦਾ ਨਾ।
ਜ਼ਿਆਦਾ ਨਾ ਖਵਾ, ਥੋੜਾ ਜਿਹਾ ਇੱਥੋਂ ਨਹੀਂ, ਇੱਥੋਂ ਲੈ ਲੈ। ਹਾਂ, ਉਂਗਲ ਨਾਲ ਲੈ ਨਾ।
ਖਾ, ਮਸਤ ਹੈ।
ਮਸਤ ਹੈ।
ਲਓ ਜੀ, ਕੇਕ ਕੱਟਿਆ, ਸਾਰਿਆਂ ਨੇ ਖਾਧਾ ਕੇਕ, ਬੱਚੇ ਹੋ ਗਏ ਖੁਸ਼। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਕਰਿਓ, ਕਿਉਂਕਿ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਜਿਨ੍ਹਾਂ 'ਚ ਆਪਾਂ ਖੁਸ਼ੀਆਂ ਲੱਭ ਲੈਂਦੇ ਹਾਂ ਤੇ ਖੁਸ਼ੀਆਂ ਮਿਲ ਵੀ ਜਾਂਦੀਆਂ ਵਾ।